ਠੀਕ ਆ, ਦੇਖ ਲਓ ਮਿੱਤਰੋ, ਤੁਸੀਂ ਦੇਖ ਸਕਦੇ ਹੋ ਇੰਜਨ ਉਂਜਨ ਸਾਰਾ ਇੱਕਦਮ ਰੰਗ ਨਾਲ ਦੀ ਜਮਾ ਜਿੰਨਾ ਕਿ ਸਾਹ ਬਹੁਤ ਪਿਆ ਨਾ ਬਈ ਟਰੈਕਟਰ। ਆਹ ਦਿਖਾ ਦੇ ਚੱਕਿਆਂ ਦਾ ਰਿੰਬਾ ਰੁੰਬਾ ਦਿਖਾ ਦੇ, ਪਿਛਲਿਆਂ ਦਿਖਾ ਦੇ ਨਾਲੇ। ਆਹ ਦੇਖੋ ਸੱਜਣੋ, ਤੁਸੀਂ ਦੇਖ ਸਕਦੇ ਹੋ ਸਾਰਾ ਓਰੀਜਨਲ ਆ ਜਿੰਨਾ ਕਹਿ ਦਈਏ ਟਰੈਕਟਰ। ਮਗਰਾੜ ਮਗਰੂੜ ਵਿੱਚੋਂ ਦਿਖਾ ਦੇ ਬੱਗੀ ਸਾਰੇ। ਉਹ ਸਾਫ ਹੀ ਬੜਾ ਪਿਆ ਟਰੈਕਟਰ ਨਾ ਬਈ। ਆਹ ਸਾਰਾ ਓਰੀਜਨਲ ਹੈ ਨਾ?
ਸਾਰਾ original ਹੈ।
ਠੀਕ ਹੈ, ਕੱਲੀ ਕੱਲੀ ਚੀਜ਼ ਸੱਜਣੋ ਦੇਖੋ ਓਰੀਜਨਲ ਸਾਰੇ ਟਰੈਕਟਰ ਦੀ ਜਿੰਨੀ ਕਹਿ ਦਈਏ। ਆਹ ਦਿਖਾ ਦੇ ਰੰਗ ਸਾਰੇ। ਠੀਕ ਹੈ ਬਾਈ, ਤੇ ਡਿਮਾਂਡ ਕੀ ਹੈ ਬਾਈ ਇਹਦੀ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਜੀ।
ਤੇ ਆਪਾਂ ਇਹਦੋਂ ਸ਼ੁਰੂਆਤ ਕਰ ਲਈਏ ਬਾਈ?
ਹਾਂ ਜੀ, ਹਾਂ।
ਤੇ ਕਿੰਨੇ ਮਾਡਲ ਆ ਬਾਈ ਇਹ?
ਇਹ 95 ਮਾਡਲ ਹੈ ਬਾਈ।
95 ਮਾਡਲ, ਠੀਕ ਹੈ। ਤੇ ਸਾਰਾ ਓਰੀਜਨਲ ਆ ਬਾਈ ਇਹ?
ਹਾਂ, original ਹੈ।
ਠੀਕ ਹੈ। ਲੈ ਮਿੱਤਰੋ, ਸਾਰਾ ਓਰੀਜਨਲ ਟਰੈਕਟਰ, ਤੁਸੀਂ ਇੰਜਨ ਦਾ ਦੇਖ ਸਕਦੇ ਹੋ ਟਰੈਕਟਰ ਬਾਕੀ। ਤੇ ਬਾਈ ਇਹਦੇ ਟਾਇਰ ਕਿੰਨੇ ਕੁ ਹੋਣਗੇ?
ਟਾਇਰ ਅਗਲੇ ਤਾਂ ਹੋਣਗੇ 80 ਪੈਸੇ।
ਅੱਛਾ।
ਪਿਛਲੇ 40 ਕੁ ਪੈਸੇ।
ਪਿਛਲੇ 40 ਪੈਸੇ ਨਾ।
ਹਾਂ ਜੀ, ਹਾਂ।
ਟਾਇਰਾਂ ਬੰਨੀ ਮਾਰ ਦੇ ਕੈਮਰਾ ਬੱਗੀ। ਠੀਕ ਹੈ ਜੀ। ਬਾਕੀ ਤੂੰ ਰਿੰਬਾ ਰੁੰਬਾ ਦਿਖਾ ਦੇ।
ਰਿੰਬਾ ਰੁੰਬਾ ਸਹੀ ਹੈ।
ਰਿੰਬਾ ਸਹੀ ਹੈ, ਮੈਂ ਓਰੀਜਨਲ ਪਿਆ ਰਿੰਬਾ ਦਾ, ਰਿੰਬ ਰੁੰਬ ਤੁਸੀਂ ਦੇਖ ਸਕਦੇ ਹੋ ਬਾਈ। ਉਹ ਰਿੰਬ ਵੀ ਦਿਖਾ ਦੇ। ਬਾਕੀ ਮਗਰਾੜ ਮਗਰੂੜ ਥੱਲੋਂ ਵੀ ਦਿਖਾ ਦੇ। ਲੈ ਵੀ ਸੱਜਣੋ, ਤੁਸੀਂ ਦੇਖ ਲਓ ਮਗਰਾੜ। ਤੇ ਬਾਕੀ ਤੁਸੀਂ ਟਿਊਪਾਂ ਟਾਪਾਂ ਵੀ ਚੈੱਕ ਕਰਾ ਦੇ ਸਾਰੀਆਂ ਟਰੈਕਟਰ ਦੀਆਂ, ਉਹ ਟਿਊਪਾਂ ਸਾਰੀਆਂ ਓਕਾ ਓਕਾ ਕਰਾ ਦਿਓ ਚੈੱਕ ਮਿੱਤਰੋ। ਲੈ ਵੀ ਸੱਜਣੋ, ਟਿਊਪਾਂ ਤੁਸੀਂ ਦੇਖ ਲਈਆਂ। ਤੇ ਓਰੀਜਨਲ ਆ ਬਾਈ ਸਾਰਾ ਇਹ?
ਹਾਂ।
ਅੱਛਾ, ਸਾਰਾ ਓਰੀਜਨਲ ਆ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਡਿਮਾਂਡ ਹੈਗੀ ਵੀਰੇ 1,15,000।
1 ਲੱਖ 15। ਤੇ ਬਾਕੀ ਮੌਕੇ ਤੇ?
ਬਾਕੀ ਮੌਕੇ।
ਤੇ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਹਰਿਆਣੇ ਦਾ।
ਨੰਬਰ ਹਰਿਆਣਾ ਦਾ।
ਹਾਂ ਜੀ।
ਇਹਦਾ ਸੈਲਫ ਹੀ ਹੋਣਾ?
ਹਾਂ, ਸੈਲਫ ਸਟਾਰਟ ਹੈ।
Self start. ਤੇ ਕਿੰਨਵੀਂ ਪਾਰਟੀ ਬਾਈ ਇਹ?
ਇਹਦਾ ਹੋਊਗਾ ਦੂਜੀ ਤੀਜੀ ਪਾਰਟੀ ਦੇ ਨਾਲ।
ਦੂਜੀ ਤੀਜੀ ਪਾਰਟੀ ਬਸ ਇੱਥੇ ਹੀ ਹੁੰਦੇ ਆ ਨਾ?
ਹਾਂ ਜੀ, ਹਾਂ।
ਬਈ ਦੂਜੀ ਆ, ਤੀਜੀ ਆ, ਪਹਿਲੀ।
ਇਹ ਹੁਣ ਨਾਮ ਤਾਂ ਹੁੰਦੀ ਨਹੀਂਗਾ।
ਨਾ ਤਾਂ ਹੁੰਦੀ ਨਹੀਂ, ਹਾਂ। ਠੀਕ। ਲੈ ਵੀ ਸੱਜਣੋ, ਤੁਸੀਂ ਦੇਖ ਲਓ ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਕਹਿ ਦਈਏ। ਉਹ ਸਾਰਾ ਚੈੱਕ ਕਰਾ ਦੇ, ਸਾਰਾ ਓਰੀਜਨਲ ਟਰੈਕਟਰ ਮਿੱਤਰੋ, ਤੁਸੀਂ ਦੇਖ ਸਕਦੇ ਹੋ ਸੱਜਣੋ। ਟਰੈਕਟਰ ਦੇਖ ਲਓ, ਸਾਰਾ ਓਰੀਜਨਲ ਪਿਆ। ਇੱਥੇ ਵੀ ਦਿਖਾ ਦੇ ਇੰਜਨ ਉਂਜਨ ਦਾ ਸਾਰਾ ਓਕੇ ਹੈ ਜਮਾ। ਤੇ ਆਹ ਬਾਈ ਕਿੰਨੇ ਮਾਡਲ ਹੈ?
ਇਹ 2003 ਮਾਡਲ।
2003 ਮਾਡਲ, ਠੀਕ ਹੈ। ਤੇ ਇਹਦੇ ਟਾਇਰ ਬਾਈ?
ਟਾਇਰ ਵਾਸਤੇ ਇਹਦੇ 40 ਕੁ ਪੈਸੇ ਹੋਣਗੇ।
40 ਕੁ ਪੈਸੇ, ਠੀਕ ਹੈ। ਬਾਕੀ ਰਿੰਬਾ ਰੁੰਬਾ ਓਰੀਜਨਲ ਆ ਨਾ?
ਬਾਕੀ ਰੀਜਨਲ ਆ ਸਾਰਾ, ਸਾਰਾ original।
ਸਾਰਾ ਓਰੀਜਨਲ ਆ। ਠੀਕ ਹੈ, ਟਰੈਕਟਰ ਬਹੁਤ ਸੋਹਣਾ ਪਿਆ ਬਾਈ, ਹੈ ਨਾ। ਲੈ ਵੀ ਸੱਜਣੋ, ਤੁਸੀਂ ਦੇਖ ਸਕਦੇ ਹੋ ਇੰਜਣ ਗੇਅਰ ਦਾ ਟਰੈਕਟਰ ਸਾਰੇ ਓਰੀਜਨਲ। ਇਹਦੇ ਨਾਲ ਰਿੰਬ ਦਿਖਾ ਦੇ ਬੱਗੀ, ਇਹ ਰਿੰਬਾਂ ਦੇ ਮਾਰ ਦੇ ਕੈਮਰਾ। ਰਿੰਬ ਤੁਸੀਂ ਦੇਖ ਸਕਦੇ ਹੋ, ਬਾਕੀ ਇੰਜਨ ਉਂਜਨ ਤੁਸੀਂ ਦੇਖ ਲਓ, ਸਾਰਾ ਓਰੀਜਨਲ ਪਿਆ, ਨਾਲ ਦਾ ਰੰਗ ਆ ਜਮਾ। ਆਹ ਦਿਖਾ ਦੇ ਵੱਡੇ ਰਿੰਬ, ਬਾਕੀ ਟਿਊਪਾਂ ਟਾਪਾਂ ਦਿਖਾ ਦੇ ਸਾਰੀਆਂ ਦੀਆਂ ਇੱਧਰਲੀਆਂ। ਮਿੱਤਰੋ, ਸਾਰੀਆਂ ਓਰੀਜਨਲ ਆ। ਬਾਕੀ ਦੀ ਹੁੱਕ ਦੇਖ ਸਕਦੇ ਹੋ ਟਰੈਕਟਰ ਦੀ, ਮਗਰਾੜ ਮੂਰ ਸਾਰੇ ਓਰੀਜਨਲ ਜਿੰਨੇ ਕਹਿ ਦਈਏ। ਠੀਕ ਹੈ। ਤੇ ਨੰਬਰ ਕਿੱਥੋਂ ਦਾ ਬਾਈ ਇਹ?
ਇਹਦਾ ਹਰਿਆਣੇ ਦਾ ਨੰਬਰ।
ਹਰਿਆਣਾ ਦਾ ਨੰਬਰ ਆ, ਠੀਕ ਹੈ। ਤੇ ਪਾਰਟੀ ਇਹ?
ਪਹਿਲੀ ਪਾਰਟੀ ਦਾ।
ਪਹਿਲੀ ਪਾਰਟੀ ਦੀ ਹੈ, ਠੀਕ ਹੈ। ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਵੀਰੇ 1,30,000।
1 ਲੱਖ 30। ਤੇ ਮੌਕੇ ਤੇ?
ਬਾਕੀ ਮੌਕੇ ਤੇ ਹੋ ਜਾਊ।
ਬਾਕੀ ਮੌਕੇ ਤੇ।
ਠੀਕ ਹੈ। ਇਹ ਵੀ ਸੈਲਫ ਹੀ ਹੈ ਨਾ ਬਾਈ?
ਹਾਂ, ਸੈਲਫ ਸਟਾਰਟ।
ਠੀਕ ਹੈ। ਲੈ ਵੀ ਸੱਜਣੋ, ਦੇਖ ਲਓ ਟਰੈਕਟਰ ਸਾਰਾ original ਜਿੰਨਾ ਕਹਿ ਦਈਏ। ਬਾਕੀ ਇੰਜਨ ਗੇਅਰ ਤਾਂ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਤੇ ਸੱਜਣੋ, ਇੱਕ ਛਤਰੀ ਵੀ ਨਵੀਂ ਆ ਟਰੈਕਟਰ ਦੀ। ਤੇ ਬਾਈ, ਆਹ ਕਿੰਨੇ ਮਾਡਲ ਹੈ ਇਹ?
ਇਹ 90 ਮਾਡਲ।
90 ਮਾਡਲ, ਠੀਕ ਹੈ। ਤੇ ਇਹਦਾ ਟਾਇਰ ਟੂਰ ਬਾਈ?
ਟਾਇਰ ਤਾਂ ਸਾਹਮਣੇ ਹੀ ਹੈ, ਇਹਦੀ 35 ਰੁਪਏ।
ਸਾਹਮਣੇ, ਹਾਂ, 30 35 ਪੈਸੇ ਨਾ। original ਸਾਰਾ ਇਹ?
ਹਾਂ, ਰੇ ਨਾਲ।
ਸਾਰਾ। ਲੈ ਬੱਗੀ, ਇਹਦੇ ਰਿਮ ਦਿਖਾ ਦੇ ਸਾਰੇ, ਇਹਦੇ ਚੱਕੇ ਚੁੱਕੇ ਸਾਰੇ ਦਿਖਾ ਦੇ, ਪਿਛਲੇ ਵੀ ਦਿਖਾ ਦੇ, ਠੀਕ ਆ। ਆਹ ਸਾਰਾ original, ਤੁਸੀਂ ਰੰਗ ਰੁੰਗ ਦੇਖ ਸਕਦੇ ਹੋ ਟਰੈਕਟਰ ਦਾ, ਠੀਕ ਹੈ। ਟਿਊਪਾਂ ਟਾਪਾਂ ਦਿਖਾ ਦੇ ਪਿੱਛੇ ਦੀਆਂ ਸਾਰੀਆਂ ਤੇ ਹੁੱਕ ਤੁਸੀਂ ਦੇਖ ਸਕਦੇ ਹੋ ਸੱਜਣੋ, ਠੀਕ ਹੈ। ਸਾਰਾ original tractor ਹੈ ਜਿੰਨਾ ਕਹਿ ਦਈਏ। ਕਿੰਨੇ ਮਾਡਲ ਆਖੇ ਬਈ ਇਹ? 90 ਮਾਡਲ ਆ, ਠੀਕ। ਤੇ ਕਿੱਥੋਂ ਨੰਬਰ ਬਈ ਇਹ?
ਇਹਦਾ ਨੰਬਰ ਪੰਜਾਬ ਦਾ, ਬਠਿੰਡੇ ਦਾ।
ਨੰਬਰ ਪਿਆ ਬਠਿੰਡੇ, ਠੀਕ। ਤੇ ਪਾਰਟੀ?
ਪਾਰਟੀ ਪਹਿਲੀ ਦਾ ਹੈ।
ਪਹਿਲੇ ਦਾ, ਠੀਕ ਹੈ। ਕੀ ਡਿਮਾਂਡ ਆ ਬਈ ਇਹਦੀ?
ਇਹਦੀ ਡਿਮਾਂਡ ਹੈਗੀ 75,000।
75,000, ਠੀਕ ਹੈ। ਤੇ ਇਹ ਸੈਲਫ ਕੇ ਹੈਂਡਲ?
ਨਾ, ਹੈਂਡਲ।
ਹੈਂਡਲ ਹੀ ਹੈ ਨਾ, ਗਰਾਰੀ ਲੱਗਿਆ ਹੋਇਆ ਨਾ ਇਹਦੇ।
ਹਾਂ, ਗਲਾਰੀ।
ਠੀਕ ਹੈ ਬਈ। ਨੰਬਰ ਕਿੱਥੋਂ ਤੱਕ ਹੈ ਬਈ ਇਹ?
ਇਹਦਾ ਬਠਿੰਡੇ ਦਾ ਨੰਬਰ ਹੈ।
ਬਠਿੰਡੇ ਦਾ ਨੰਬਰ PB 03, ਠੀਕ। ਤੇ ਆਹ ਬਾਈ swaraj735?
ਇਹ 99।
99 ਮਾਡਲ, ਕਿੱਥੋਂ ਨੰਬਰ ਬਈ ਇਹ?
ਇਹਦਾ ਵੀ ਪੰਜਾਬ ਦਾ ਨੰਬਰ ਹੈ ਜੀ, PB 44।
PB 41 ਹੈ ਨਾ, ਠੀਕ ਹੈ ਬਈ। ਲੈ ਬੱਗਿਆ, ਦਿਖਾ ਦੇ ਸਾਰਾ, ਸਾਰਾ ਰੀਜਨਲ ਆ ਬਈ ਇਹ, ਠੀਕ ਆ। ਦੇਖ ਲਓ ਮਿੱਤਰੋ, ਤੁਸੀਂ ਦੇਖ ਸਕਦੇ ਹੋ ਇੰਜਣ ਉਂਜਣ ਸਾਰਾ ਇੱਕਦਮ ਰੰਗ ਨਾਲ ਦੀ ਜਮਾ ਜਿੰਨਾ ਕਿ ਸਾਹ ਬਹੁਤ ਪਿਆ ਨਾ ਬਈ ਟਰੈਕਟਰ। ਆਹ ਦਿਖਾ ਦੇ ਚੱਕਿਆਂ ਦਾ ਰਿੰਬਾ ਰੁੰਬਾ ਦਿਖਾ ਦੇ, ਪਿਛਲਿਆਂ ਦਿਖਾ ਦੇ ਨਾਲੇ। ਆਹ ਦੇਖੋ ਸੱਜਣੋ, ਤੁਸੀਂ ਦੇਖ ਸਕਦੇ ਹੋ ਸਾਰਾ original ਆ ਜਿੰਨਾ ਕਹਿ ਟਰੈਕਟਰ। ਮਗਰਾੜ ਮਗਰੂੜ ਵਿੱਚੋਂ ਦਿਖਾ ਦੇ ਬੱਗੀ ਸਾਰੇ ਉਹ, ਬਾਕੀ ਟੂਪਾ ਟੱਪ ਦਿਖਾ ਦੇ ਇਹਦੀਆਂ। ਤੇ ਮਿੱਤਰੋ, ਛਤਰੀ ਵੀ ਨਵੀਂ ਲੱਗੀ ਆ ਟਰੈਕਟਰ ਤੇ। ਤੇ ਤੁਸੀਂ ਟਰੈਕਟਰ ਦੀਆਂ ਟਿਊਬਾਂ ਦੇਖ ਲਓ। ਆ ਵਿੱਚੋਂ ਆਹ ਦਿਖਾ ਦੇ ਸਾਰਾ, ਵਿੱਚੋਂ ਵਿੱਚੋਂ ਉਧਰਲਾ ਵੀ ਦਿਖਾ ਦੇ, ਤੇ ਹੁੱਕ ਦਿਖਾ ਦੇ। ਤੇ ਪਾਰਟੀ ਕਮੀ ਹੈ ਬਾਈ?
ਇਹ ਪਹਿਲੇ ਫਸਟ ਪਾਰਟੀ ਦੀ ਹੈ।
ਫਸਟ ਪਾਰਟੀ ਦਾ, ਠੀਕ ਆ। ਸਾਫ ਹੀ ਬੜਾ ਪਿਆ ਟਰੈਕਟਰ ਨਾ ਬਈ। ਆ ਸਾਰਾ original ਹੈ ਨਾ?
ਸਾਰਾ ਰੀਜਨਲ ਹੈ।
ਠੀਕ ਆ। ਕੱਲੀ ਕੱਲੀ ਚੀਜ਼ ਸੱਜਣੋ ਦੇਖੋ, original ਸਾਰੇ ਟਰੈਕਟਰ ਦੀ ਜਿੰਨੀ ਕਹਿ ਦਈਏ। ਆਹ ਦਿਖਾ ਦੇ ਰੰਗ ਸਾਰੇ, ਠੀਕ ਹੈ ਬਾਈ। ਤੇ ਡਿਮਾਂਡ ਕੀ ਹੈ ਬਾਈ ਇਹਦੀ?
ਇਹਦੀ ਡਿਮਾਂਡ ਹੈਗੀ ਵੀਰੇ 1,85,000।
1,85,000, ਬਾਕੀ ਮੌਕੇ ਤੇ ਹੋ ਜੂ ਨਾ। ਤੇ ਪਾਰਟੀ ਕਿਵੇਂ ਬਈ?
ਫਸਟ ਪਾਰਟੀ ਦਾ।
ਫਸਟ ਕੁਆਲਿਟੀ, ਠੀਕ ਹੈ। ਲੈ ਬਈ, ਆਪਦਾ ਨੰਬਰ ਬੋਲ ਦਿਓ।
98769।
9869।
58603।
58603।
ਹਾਂ।
ਠੀਕ ਹੈ। ਲੈ ਵੀ ਸੱਜਣੋ, ਬਾਈ ਨਾਲ ਕਰ ਲਓ ਕੰਟੈਕਟ। ਬਾਈ ਕੋਲੇ ਖੜੇ ਆ ਤਿੰਨ ਚਾਰ ਟਰੈਕਟਰ, ਤਿੰਨ eicher ਤੇ ਇੱਕ swaraj735 ਖੜਾ।